ਹੋਰ ਵੀ ਮਿੱਤਰੋ ਸਾਰੇ ਕਿਵੇਂ ਹੋ? I hope ਸਾਰੇ ਜਣੇ ਵਧੀਆ ਹੋਣਗੇ ਮਿੱਤਰੋ। ਓਏ ਰੁਕ ਰੁਕ ਜਾ। ਲੈ ਵੀ ਮਿੱਤਰੋ ਆ ਗਏ ਘਰੇ, ਹੁਣ ਇਹਨੂੰ ਖੋਲ ਕੇ ਦੇਖਦੇ ਕੀ ਚੱਕਰ ਆ। ਲਾ ਲਾ ਥੱਲੇ, ਆਰਾਮ ਨਾਲ ਲਾ, ਆਰਾਮ ਨਾਲ, ਆਰਾਮ ਨਾਲ। ਚੱਲ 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 ਚੱਲ, ਜਾਣ ਦੇ, ਜਾਣ ਦੇ, ਮੋੜ ਲਾ। ਲੈ ਮੋਟਰਸਾਈਕਲ ਲਿਆਓ ਤੁਸੀਂ, ਇਹ ਟਰਾਲੀ ਬਾਰੇ ਦੇ ਨਾਲ। ਰੇਸ ਕਢਾ ਲਾ, ਰੇਸ ਕਢਾ ਲਾ। ਰੋਕ, ਗੱਡੀ ਨਿਊਟਰਲ ਕਰੀ ਤੇ ਬੈਠ ਪਰ ਆਪਾਂ ਲੈ ਕੇ ਚੱਲਦੇ ਆ। ਮੋਟਰਸਾਈਕਲ ਲਿਆਉਂਦਾ, ਲੈ ਆਈ ਮੋਟਰਸਾਈਕਲ ਆ, ਮੋਟਰਸਾਈਕਲ ਲੈ ਆ। ਇਹਦਾ ਕੀ ਕੁਛ ਟੁੱਟ ਗਿਆ ਇਹ ਨਹੀਂ ਪਤਾ ਲੱਗ ਰਿਹਾ ਹੁਣ।
ਇਹਨੂੰ ਟੋਲੀ ਪਾ ਕੇ ਲੈ ਚੱਲਦੇ।
ਉਹ ਤਾਂ ਨਹੀਂ ਹੁੰਦਾ। ਕੀ ਹੋ ਗਿਆ
ਟਾਪ ਗੇਅਰ ਹੀ ਨਹੀਂ ਪੈਂਦਾ।
ਸਾਲਾ? ਹਾਈ ਲੋ ਦਾ ਕਰ ਰੱਖਿਆ ਇਧਰੋਂ। ਆ ਕੀ ਹੋ ਗਿਆ? ਹੂੰ
ਆ ਕੀ ਹੋ ਗਿਆ? ਧੱਕਾ ਜਿਹਾ ਨਹੀਂ ਹੋ ਗਿਆ ਵਿਚਾਰੇ ਨਾਲ?
ਕਰਿਆ ਰਾਸੀ ਹਮਨੇ ਧੱਕਾ, ਉਹਨੂੰ ਕਿਹਾ ਸੀ ਰੋਕ ਲਾ। ਬਸ ਇੱਕ ਹੀ ਹੋਇਆ,
ਉਹ ਦੂਜਾ ਵੀ ਕਰਦਾ, ਦੂਜਾ ਬਾਹਰ
ਦੂਜੇ ਨੇ ਕੱਢਦੇ ਆ। ਹਾਂ।
ਕੱਢ ਲਓ ਫਿਰ ਉਹ ਵੀ ਦੇਖ ਲਈਏ।
ਕੱਢ ਕੇ ਰਗੜਦੇ ਨਹੀਂ ਹੋਇਆ ਤਾਂ।
ਹੈ
ਦੂਜਾ ਬਾਹਰ ਕੱਢ ਕੇ ਰਗੜਦੇ ਨਹੀਂ ਹੋਇਆ ਤਾਂ।
ਜਮਾਂ ਹੀ ਤਾਂ ਹੀ ਤਾਂ ਸਟਾਰਟ ਨਹੀਂ ਹੁੰਦਾ, ਟਰੈਕਟਰ ਫਸ ਗਿਆ ਪਿਆ। ਇਹ ਵੀ ਮਿੱਤਰੋ ਆਹ ਸਿਸਟਮ ਹੁੰਦਾ ਸਵਰਾਜ ਦਾ। ਆਹ ਬੱਚਾ ਥੋੜਾ ਮੱਚਿਆ ਗਿਆ ਦਾ। ਗੁੱਲੇ ਨੂੰ ਕੀ ਕਰੀ ਜਾਣਾ ਤੂੰ ਛੇੜਛਾੜ?
ਉਹ ਠੀਕ ਜਾ ਹੋਏ ਪਰਾਂ ਲੈ ਜਾ ਇਹਨੂੰ।
ਆ ਬੈਠ
ਲਾਈ ਯਾਰ ਉਹ ਟਰੈਕਟਰ ਜਾ ਕਰਕੇ।
ਸਾਰੇ ਖੋਲ ਲਈ ਥੱਲੋਂ ਕਿਰਾ ਫੜਾ ਓਏ। ਟੁਕੜੀਆਂ ਸਹੀ ਨੇ,
ਟੁਕੜੀਆਂ ਟਕੜੀਆਂ ਸਹੀ ਹੈ।
ਬਗਲੇ ਪਿਸਟਮ ਹੀ ਪੈਣਗੇ।
ਇਹਦਾ ਨਾ ਸਤਨਾਮ।
ਤੇ ਉਹਨਾਂ ਥੱਲੇ ਅਸੀਂ ਨੋਜ਼ਲਾਂ ਲਾ ਲੈਨੇ ਆ। ਤੁਸੀਂ ਮੈਨੂੰ ਐ ਦੱਸੋ ਸਪਲਾਈ ਸਪਲੂਈ ਕਿੱਥੋਂ ਦੇਣੀ ਹੈ, ਕੀ ਕੁਝ ਕਰਨਾ?
ਮੈਂ ਕੋਲ ਆਪਣੇ ਪਰ ਉਹ ਸਲੀਬਾਂ ਖੋਲ ਦਿੰਨੇ ਆਪਾਂ।
ਆਇਆ ਲੈ ਪੰਪ ਦੇ। ਹਾਂ
ਉੱਤੇ ਕੀ ਹੋਣਾ, ਉੱਤੇ ਕੀ ਹੈ?
ਹਾਂ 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 ਹਾਂ
ਝੋਟਾ ਰੈਡੀ ਹੋ ਗਿਆ ਸਾਡਾ।
ਹਾਂ।
ਕਟਰ ਚੱਕ ਵੱਢ
ਖੋਲ ਲੇਗਾ ਅੱਜ ਕਿ ਨਹੀਂ?
ਖੋਲਦਾ ਮੈਂ ਤੈਨੂੰ ਵੀ ਦਊਂਗਾ ਸਾਰਾ।
ਰੀਲਾਂ ਬਣ ਗਈਆਂ ਸੀਗੀਆਂ।
ਕਿੰਨੇ ਤੋਂ ਆਉਂਦੀ ਸੀ?
ਐਕਟਰ ਵੀਹ ਤੀਹ ਦੇ ਆਉਂਦੇ ਸੀ।
ਲੈ ਵੀ ਮਿੱਤਰੋ, ਲੈ ਕੇ ਗੱਡੀ ਅਸੀਂ ਚੱਲ ਪਏ ਬਰਨਾਲੇ ਨੂੰ ਕਿੱਟ ਲੈਣ। ਕੌਣ ਕੌਣ ਨਾਲ? ਇੱਕ ਕਰਸੀ ਆ, ਕੌਣ ਹੈ ਇਹ ਤਾਂ ਭੌਂਕਾ ਮਗਰ ਜਿਹੜਾ ਗੱਟਾ ਲਈ ਫਿਰਦੇ ਲੱਕੀ ਵਾਲੇ ਬਲੌਗ 'ਚ
ਪਟਾਰੀ
ਪਟਾਰੀ। ਲੈ ਮਿੱਤਰੋ, ਜਾਈ ਜਾਂਦੇ ਆ, ਰਸਤੇ 'ਚ ਆ ਪਹੁੰਚ ਗਏ ਸੀ। ਕੀ ਕੀ ਲੈ ਕੇ ਫਿਰ ਇੰਡੋ ਸਵੇਰੇ ਪੱਟੀਏ?
ਹੋਰ ਪੱਟ ਦਾਂਗੇ।
ਮੁੰਡੇ ਨੇ ਅੱਜ ਪਹਿਲੀ ਵਾਰ ਕੋਈ ਚਾਹੀਦਾ ਕੰਮ ਕਰਿਆ, ਇੰਡੋ ਅੱਜ ਤਿਆਰ ਕਰਤਾ ਮੈਂ ਨਹੀਂ ਬਿਨਾਂ ਗਾਲਾਂ ਖਾਈ। ਸੀਐਮ ਸਾਹਿਬ ਦਾ ਫੋਨ ਆ ਗਿਆ। ਹੈਲੋ, ਹਾਂ ਲੈ ਮਿੱਤਰੋ, ਇੰਜਨ ਦਾ ਖੁੱਲ ਗਿਆ, ਇੱਕ ਸਿਸਟਮ ਸੀਜ ਵੱਜਿਆ ਸੀ ਇਹਦਾ ਆ ਸੈਂਟਰ ਵਾਲਾ, ਬਾਕੀ ਤਾਂ ਦੋਨੇ ਸਹੀ ਨੇ। ਮੈਂ ਲੈ ਆਂਦਾ ਸੀ ਸਮਾਨ ਰਾਤ ਨਵਾਂ। ਆਹ ਸੀਜ ਵੱਜਿਆ ਸਿਸਟਮ ਤੇ ਆਹ ਨਵਾਂ ਹੁਣ ਲਿਆਂਦਾ।
ਬਸ ਟਰੱਕ ਝੂਟਾ ਲੈਣ ਲੱਗਾਂਗੇ।
ਟਰੱਕ ਆਪਾਂ ਲੈ ਲਿਆ ਵੀਰੇ।
ਅੱਛਾ।
ਹਾਂਜੀ, ਆਪਾਂ ਚੱਲੇ ਆ ਗੇੜਾ ਲਾਉਣੇ ਤੇ।
ਚਲ ਆਇਆ ਬਾਹਰ ਆਇਆ, ਪਹਿਲਾਂ ਪਹਿਲਾਂ ਰੈਡੀਏਟਰ ਤਾਂ ਲੈ ਲਈਏ, ਟਰੱਕ ਵੀ ਲੈ ਲਾਂਗੇ ਫਿਰ ਆਇਆ।
ਇੰਜਨ ਨਹੀਂ ਇਹ ਚ।
ਉਹ ਰੈਡੀਏਟਰ ਤਾਂ ਲੈ ਲਈਏ ਪਹਿਲਾਂ, ਟਰੱਕ ਵੀ ਲੈ ਲਾਂਗੇ ਆਇਆ। ਕਹਿੰਦੇ ਜਾਨ ਦਾ ਹੀ ਕਵਾੜ ਪਿਆ ਇੱਥੇ, ਦੇਖੋ ਬਾਡੀਆਂ ਬੂਡੀਆਂ ਹੀ ਖੁੱਲੀਆਂ ਪਈਆਂ ਨੇ। ਆਣ ਲਾ ਦਈਏ ਹਿੱਸਾ ਆਪਾਂ।
ਲਾ ਨੇ ਵੱਡੀ ਗੱਡੀ ਤੇ ਲੈਣ ਦਾ ਇੰਜਨ।
ਇੰਜਨ ਹੀ ਟਰੱਕ ਦਾ ਰੱਖ ਦਿੰਨੇ ਮੈਂ ਤਾਂ ਕਹਿੰਦਾ। ਲੋ ਬਾਈ, ਕਹਿੰਦੇ ਦਿੱਲੀ ਦੇ ਮਸ਼ਹੂਰ ਕਵਾੜੀ ਆ ਗਏ। ਕਵਾੜ ਚ ਕੀ ਲੈਣਾ ਹੈ ਉੱਥੇ ਓਏ?
ਰੈਡੀ ਰੈਡੀਏਟਰ ਲੈਣਾ ਵੀਰੇ, ਰੈਡੀਏਟਰ।
ਕੀ ਚੀਜ਼ ਆ? ਸਹੀ ਬੋਲ ਸਹੀ।
ਰੈਡੀਏਟਰ ਲੈਣਾ ਵੀਰੇ ਸਵਰਾਜ ਤੇ ਲੈਣਾ, ਟਰੱਕ ਦਾ ਲੈਣਾ ਸਵਰਾਜ ਤੇ ਲੈਣਾ।
ਕਾਹਦਾ ਲੈਣਾ? ਟਰੱਕ ਦਾ? ਕਵਾੜ ਹੀ ਵਾਲਾ ਪਿਆ ਇੱਥੇ ਤਾਂ ਚਾਰ ਚਫੇਰੇ।
ਦੰਦੀਆਂ ਹੀ ਭਰਦਾ ਤੇਰਾ ਫਿਰ, ਦੰਦੀਆਂ ਹੀ ਭਰੀ ਜਾ ਮੈਂ ਖੜਾ।
ਚਲੋ ਦੇਖਦੇ ਆ ਬਾਈ।
ਇੱਕ ਗੇਟ ਦੀ ਸੱਜੀ ਇੱਕ
ਇਹ ਤਾਂ ਉਹਨਾਂ ਨਾਲੋਂ ਵੀ ਖਰਾਬ ਜੇ ਹੈ, ਇਹ ਤਾਂ ਉਹਨਾਂ ਨਾਲੋਂ ਵੀ ਖਰਾਬ ਜੇ ਹੈ।
ਇਹ ਦੂਜੇ ਨੇ, ਤਾਂਬੇ ਵਾਲਾ ਨਹੀਂ ਹੈਗਾ।
ਆਹ ਤਾਂ ਜਮਾਂ ਹੀ ਖਰਾਬ ਜਿਹਾ ਪਿਆ। ਲੈ ਵੀ ਕਹਿੰਦੇ ਆ ਸਪੇਸਰ ਲੈ ਲਿਆ, ਆਹ ਪਾਉਣਾ ਸਪੇਸਰ ਕਿਹ ਚ ਪਾਉਣਾ? ਤੇ ਪੱਖਾ ਅੱਗ ਲਾਉਣ ਲੱਗਿਆ, ਟਰੱਕ ਵਾਲੀ ਲਾ ਦੇਣਾ ਕਹਿੰਦੇ ਪੱਖਾ। ਕਿੰਨੇ ਫਰੀ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਫਰੀ ਆ। ਇਹ ਤਾਂ ਹਨੇਰੀ ਵਾਂਗੂ ਚੱਲੂ ਹਨਾ।
ਇਹ ਵੇਖੀ ਤੇ ਗਰਦ ਘੜਦਾ।
ਹੂੰ ਡਾਦੂ ਮਿੱਟੀ।
ਮੈਂ ਤਾਂ ਵੇਖੀ ਬਰੋਲਾ ਬਰੋਲਾ ਆਊ ਬਰੋਲਾ।
ਚਲ
ਸਰਬੋ ਨਹੀਂ ਹੈ ਮਾਰਾ।
ਗੁਰੂ ਫਿਰੇ ਪਏ ਜਦੋਂ ਲਾਦਾ ਦਿਖਾ ਫੋਨ।
ਫੋਨ ਦਿਖਾਈ ਤੇ ਅੱਗੇ ਬਣ ਗਿਆ ਓਏ।
ਬਈ ਆਉਣ ਹੀ ਨਹੀਂ ਹੁੰਦਾ ਯਾਰ।
ਸਤਾਰਾਂ ਹੱਲਾਂ ਪੈ ਗਈਆਂ ਜੀ।
ਸੀਜ ਹੋ ਗਿਆ ਕਿ?
ਸੀ ਹੋ ਗਿਆ, ਬਲੋ ਮਾਰ ਗਿਆ।
ਚੱਲ ਵਧੀਆ, ਫੋਨ ਨਹੀਂ ਕੱਟੀ ਜਾਂਦਾ ਸਵੇਰ ਦਾ, ਹੁਣ ਟਿੱਕੇ ਬਹਿ ਗਿਆ ਨਾ।
ਉਹ ਜੌਂਡੀਅਰ ਦੇ ਲੱਗ ਰਹੀ ਪਈ। ਹੋਰ ਇੰਨੇ ਸਾਲੇ ਨੇ ਦੁਖੀ ਕਰ ਰੱਖਿਆ ਸੀ ਨਾ।
ਕੀ ਟੇਕੇ ਪੈ ਗਿਆ ਯਾਰ ਬਸ।
ਵਧੀਆ ਹੋ ਗਿਆ ਵੈਸੇ।
ਇਹਨੇ ਨਜ਼ਰ ਲਾਈ ਆ ਇਹਨੇ।
ਪੈਪ ਦਾ ਕੀ ਲਾਉਣਾ ਹੋਣਾ?
ਉਹ ਮੀਟਰ ਜਾ ਦੇਖ ਮੇਰੇ ਲੱਭਦਾ ਕੋਈ ਬੜਾ ਮੀਟਰ ਲਾਉਣਾ ਸੀ ਜੌਂਡੀਅਰ ਦੇ, ਫਿਰ ਛੱਡਾਂਗੇ ਤਮੀਆਂ ਤੇ ਇਹਨੂੰ।
ਆਹ ਮੀਟਰ ਲਾਉਣਾ ਜੌਂਡੀਅਰ ਦੇ ਆ। ਇਹ ਮੀਟਰ ਹੈ, ਇਹਦਾ ਪੈਪ ਹੈ।
ਪੈਪ ਆ, ਮੀਟਰ ਹੁੰਦਾ ਗੋਲ ਜਾ ਸੂਈ ਵਾਲਾ।
ਭਾਲ ਫਿਰ ਕੋਈ
ਨਾਲ ਫਿਰ ਸਤਾਰਾਂ ਹੱਲਾਂ। ਅੰਕਲ ਜੀ ਦੋਨੇ ਖੱਬੇ ਬੰਨੇ ਪੈਪ ਵਾਲਾ ਹੈ ਨੀ।
ਜਿਹਦੇ ਤੇ ਚੜਦਾ ਫਿਰ ਤਾਂ ਫਾਇਦਾ।
ਕਿੰਨਾ ਟਿਕੇ ਮੈਂ ਲਾਏਗਾ
ਚਾਰ ਹੀ ਪਏ ਆ, ਨਟ ਤਾਂ ਬਹੁਤ ਹੈ।
ਫੇਰ ਨਾ ਬਾਈ ਤੇਰੀ ਕੰਪਲੇਂਟ ਆ ਮੇਰੇ ਕੋਲੇ। ਦੂਆ ਪਾਸਾ ਲਾ ਵੀਰੇ, ਦੂਆ ਪਾਸਾ ਇਹ ਨਹੀਂ।
ਇਧਰੋਂ?
ਫਿਰ ਇਹ ਤਾਂ ਬਾਹਲੀ ਵੱਡੀ ਹੋ ਕਿੱਥੇ ਰਹਿ ਗਏ ਸਰਾਖ ਉਹਦੇ।
ਸੁਰਾਖ ਹੋਰ ਮਾਰਨੇ ਪੈਣਗੇ ਫਿਰ ਤੈਨੂੰ।
ਪਾਈ ਜਾਂਦਾ ਵੀਡੀਓ ਹੀ
ਚੱਲ ਖੋਲ ਦੇ ਯਾਰ, ਮਾਰ ਲਾਂਗੇ ਸੈੱਲ ਹੋਰ।
ਜਿਹੜਾ ਉਹ ਮੁੰਡਾ ਪਾਉਂਦਾ ਸੀ ਉਹਨਾਂ ਟਰੈਕਟਰਾਂ ਦੀਆਂ।
ਲੈ ਵੀ ਕਹਿੰਦੇ ਟਰਬੋ ਟਰਬੋ ਪਈਆਂ। ਕਿਹੜੀ ਲੈਣੀ ਓਏ?
ਆ ਲਾ ਦਈਏ ਆਪਾਂ ਭੈਣ ਦੀ ਛਿੱਕੀ।
ਇਹ ਲਾਉਣੀ ਹੈ ਕਿ?
ਕੁਛ ਨੀ ਹੁੰਦਾ ਭੈਣ ਦੇ, ਵੇਖੀ ਤੂੰ ਟਰੈਕਟਰ ਦੰਦਕਾ ਭਰਦਾ।
ਇਹ ਤਾਂ ਬਾਹਲੀ ਵੀ ਵੱਡੀ ਐ,
ਦਾ ਪੈਪ ਹੁੰਦਾ ਉਹਦੇ ਬੰਨੇ ਆ ਹੁੰਦਾ।
ਵੱਡੀ ਕਿਹਦੀ ਆ? ਕੁਛ ਨੀ ਹੁੰਦਾ, ਇਹ ਲਾ ਦਿੰਦੇ ਆ। ਵਧੀਆ ਚੱਲੂਗੀ ਹੈ।
ਇਹ ਤਾਂ ਬਾਹਲੀ ਵੱਡੀ ਐ, ਕੋਈ ਹੋਰ ਭਾਲ। ਪਹਿਲਾਂ ਰੈਡੀਏਟਰ ਤੇ ਲੈ ਲਓ, ਕਿਹੜਾ ਲੈਣਾ ਹੈ?
ਸੇਲ ਲਾਤੀ ਆ ਟਰਬੋ ਦੀ,
ਜੇ ਦੁੱਲਾ ਠੋਕੇ ਬਿਨਾ ਬਾਈ ਇਹਨੇ
ਹੈਂ ਫ੍ਰੀ
ਸੇਲ ਲਾਤੀ ਆਪਾਂ,
ਕੰਮ ਹੀ ਨਹੀਂ ਕਰਨਾ,
ਨੇ?
ਫਰੀ ਆ।
ਠੀਕ ਹੈ ਮਿੱਤਰ।
ਪਾਣੀ ਵਿੱਚ ਹੀ ਘੁੰਮੀ ਜਾਣਾ, ਗਾਹਾਂ ਜਾਣਾ ਹੀ ਨਹੀਂ।
ਸੇਲ ਲਾਤੀ ਭੈਣ ਚੋ।
ਪੱਖਾ ਵੀ ਆ ਲਾ ਦਈਏ ਮੈਂ ਤਾਂ ਕਹਿੰਦਾ।
ਹਾਂ
ਲਓ
ਆਹ ਪੱਖਾ ਵੀ ਇੱਧਰ ਵੇਖੀ ਯਾਰ। ਸ਼ਕਤੀ ਸ਼ਕਤੀਮਾਨ, ਸ਼ਕਤੀ ਸ਼ਕਤੀਮਾਨ।
ਵੱਡੇ ਰੈਡੀਏਟਰ ਚ ਤਾਂ ਆਹੀ ਲੱਗੂਗਾ।
ਆਪਦੇ ਨਾਲ ਲਾਲਾ, ਮੈਂ ਠੰਡਾ ਰਿਹਾ ਕਰਾਂ।
ਲਾਲਾ ਤੂੰ ਵੀ ਲਾਲਾ ਆਪਦੇ, ਠੰਡਾ ਰਿਹਾ ਕਰਾਂਗੇ ਨਾਲੇ।
ਸਹੀ ਗੱਲ ਆ।
ਤੇਰਾ ਫੋਨ ਤਾਂ ਠੰਡਾ ਹੋ ਗਿਆ ਨਾ?
ਪਿੱਠ ਤੇ ਲਾਵਾਂ।
ਨਾ ਨਾ ਆ ਜਾ, ਰੈਡੀਏਟਰ ਦੇਖ ਲਈਏ ਕਿਹੜਾ ਲੈਣਾ, ਚੱਲੀਏ ਫਿਰ।
ਬਲ ਦਾ ਹੀ ਕੰਮ ਹੁੰਦਾ ਕਿ। ਲੈ ਵੀ ਮਿੱਤਰੋ, ਆਪਾਂ ਹੈੱਡ ਹੁੱਡ ਸਾਰਾ ਕੁਝ ਚੱਕ ਲਏ, ਹੁਣ ਚੱਲਦੇ ਆ ਮਿਸਤਰੀ ਕੋਲੇ। ਮਿਸਤਰੀ ਕੋਲੇ ਜਾ ਕੇ ਦੇਖਦੇ ਆ ਹੁਣ ਫਿੱਟ ਕਰਕੇ, ਬਸ ਸ਼ਾਮ ਨੂੰ ਟੈਸਟਿੰਗ ਲਾਵਾਂਗੇ ਅੱਜ, ਕਿਉਂਕਿ ਯਾਰ ਮੇਲੇ ਤੇ ਜਾ ਕੇ ਫੇਰ ਟਰੈਕਟਰ ਖੜਦਾ, ਆਪਾਂ ਟੈਸਟਿੰਗ ਪਹਿਲਾਂ ਲਈ ਨਹੀਂ, ਤਾਂ ਕਰਕੇ ਚੈੱਕ ਕਰਕੇ ਹੀ ਦੇਖਾਂਗੇ। ਜੇ ਟਰੈਕਟਰ ਸਹੀ ਚੱਲਿਆ ਫਿਰ ਲੈ ਕੇ ਜਾਵਾਂਗੇ, ਨਹੀਂ ਤਾਂ ਫਿਰ ਅਗਲੇ ਟੂਰਨਾਮੈਂਟ ਤੇ ਦੇਖਾਂਗੇ। ਜੇ ਤਾਂ ਸਹੀ ਚੱਲਿਆ ਫਿਰ ਟੂਰਨਾਮੈਂਟ ਤੇ ਲੈ ਜਾਂਗੇ, ਨਹੀਂ ਤਾਂ ਅਗਲੇ ਟੂਰਨਾਮੈਂਟ ਤੇ ਦੇਖਾਂਗੇ। ਕਿਉਂਕਿ ਯਾਰ ਐਵੇਂ ਕੀ ਫਾਇਦਾ ਟਰੈਕਟਰ ਵਾਰ-ਵਾਰ ਜਾ ਕੇ ਸੀਜ ਵੱਜਦਾ। ਸੀਜ ਵੱਜਣ ਦਾ ਆਪਣੀ ਕੀ ਚੱਕਰ ਆ, ਸਮਝ ਤੋਂ ਬਾਹਰ ਹੋ ਰਹੀ ਹੈ ਕਹਾਣੀ। ਰਾਤ ਜਿੱਥੇ ਮੰਨ ਲਓ ਕੱਲ੍ਹ ਵਾਲਾ ਟਰੈਕ ਸੀ, ਟਰੈਕ ਬਹੁਤ ਵਧੀਆ ਸੀ, ਆਪਾਂ ਕਿਉਂ ਕਹੀਏ ਕਮੇਟੀ ਨੇ ਲੋਡ ਵੀ ਬਹੁਤ ਘੱਟ ਸੀ, ਟਰੈਕ ਵੀ ਬਹੁਤ ਵਧੀਆ ਸੀਗਾ, ਸਾਰਾ ਕੁਝ ਵਧੀਆ ਸੀਗਾ, ਫਿਰ ਵੀ ਟਰੈਕਟਰ ਬਣੀ ਕਿਉਂ ਸੀਜ ਵੱਜਿਆ, ਸਮਝ ਤੋਂ ਬਾਹਰ ਹੋ ਗਈ ਕਹਾਣੀ। ਤੇ ਬਾਕੀ ਅੱਜ ਦੇਖਦੇ ਆ ਮਿੱਤਰੋ ਫਿਰ ਕੀ ਬਣਦਾ ਚੱਲ ਕੇ। ਆਪਾਂ ਚੱਲਦੇ ਆ ਮਿਸਤਰੀ ਕੋਲੇ, ਜਾਈ ਜਾਂਦੇ ਆ ਗੱਡੀ ਦੇ ਆ। ਲੈ ਵੀ ਮਿੱਤਰੋ, ਆ ਗਏ ਆਪਾਂ ਟਰੈਕਟਰ ਕੋਲੇ। ਆ ਪਿਆ ਪਿਸਟਨ ਦੇ ਰਿੰਗ ਇਹ। ਦੇਖਦੇ ਆ ਮਿਸਤਰੀ ਦੇ ਕਦੋਂ ਕੁ ਲੱਗਦਾ, ਉਹਨੂੰ ਲੱਗੇ ਖੜੇ ਆ। ਦੇਖਦੇ ਆ ਕਦੋਂ ਕੁ ਲੱਗਦਾ ਵਾ, ਫਿਰ ਇਹਨੂੰ ਕਰਦੇ ਆ ਇਹਦੀ ਤਿਆਰੀ। ਫਿਰ ਆ ਮਿੱਤਰੋ ਦੂਜੀਆਂ ਸਲੀਬਾਂ ਵੀ ਕੱਢ ਕੇ ਦੇਖ ਲਈਏ, ਕਿਤੇ ਉਹਨਾਂ ਦਾ ਰਿੰਗ ਰੁੰਗ ਲੀਕ ਹੋ ਗਿਆ ਹੋਵੇ। ਫਿਰ ਇਹਨੂੰ ਕਰਕੇ ਫਿੱਟ ਪਾ ਰੈਡੀ ਕਰਦੇ ਆ ਫਿਰ।
ਕੀ ਹੋ ਗਿਆ? ਕੱਢ ਦੇਗਾ ਸਲੀਬਾਂ?
ਓ
ਭਲਵਾਨ ਕੰਮ ਕਰ ਰਿਹਾ ਹੈ।
ਬਸ ਆ ਜੇ ਕਰ ਟੈਨਸ਼ਨ
ਮਿੱਤਰੋ, ਇਹਨੂੰ ਫੜ ਲੈਣਾ ਆਪਾਂ ਆ ਕੇ ਯਾਰ, ਕੀ ਚੀਜ਼ ਹੋ ਗਿਆ
ਕੋਈ ਚੱਕਰ ਹੀ ਨਹੀਂ।
ਇਹਦਾ।
ਲਾਟ ਪਵਾ ਦੇਣੀ ਐਤਕੀ ਲਾਟ।
ਟਰੈਕਟਰ ਤੋਂ ਵੱਧ ਜ਼ੋਰ ਇਹਦਾ ਲੱਗ ਗਿਆ ਸੀ ਘਰੇ ਬੈਠੇ ਦਾ ਕੱਲ। ਕਹਿੰਦਾ ਓਹੋ, ਪੰਜ ਸਕਿੰਟ ਹੋਰ ਚੱਲ ਜਾਂਦਾ ਕਹਿੰਦਾ।
ਐ ਤੇ ਪੰਜ ਸੈਕਿੰਡ ਨਹੀਂ ਚੱਲਿਆ ਕੱਲ।
ਜ਼ਿਆਦਾ ਹੁਣ ਪਹਿਲਾਂ ਹੀ ਖੜ ਜੇ, ਮੇਲੇ ਤੇ ਜਾ ਕੇ ਨਾ ਖੜੇ।
ਨਹੀਂ ਨਹੀਂ, ਖੜਨ ਨਹੀਂ ਦਿੰਦੇ ਹੁਣ, ਦੇਖੀ ਤੂੰ।
ਕੜਾ ਖਾਂ ਚੱਲ।
ਹਿੱਲੀ ਹੈਗੇ।
ਹਾਂ ਹਾਂ, ਚੱਲ, ਆ ਗਈ ਆ ਗਈ।
ਮੂੰਹ ਤੇ ਪਾਣੀ ਪਊਗਾ।
ਹਾਂ, ਮੂੰਹ ਪਰਾਂ ਰੱਖੀ ਮਾੜਾ ਜਿਹਾ। ਮਾਰੀ।
ਠੀਕ ਹੈ।
ਹਾਂ, ਮਾੜੀ ਸੱਟ ਮਾਰ ਥੱਲੇ ਆ, ਚੱਲ ਗਈ ਦੁਬਾਰਾ। ਮਾੜੀ ਮਾਰੀ ਬਾ, ਮਾਰ ਸੱਟ। ਬਸ ਬਸ ਬਸ। ਲੈ ਬਈ ਫੜਾ, ਤੇਰੇ ਤੇ ਪੈ ਗਿਆ ਪਾਣੀ।
ਕੁਝ ਨਹੀਂ ਹੁੰਦਾ ਪਾਣੀ ਪਾਣੀ।
ਭਲਵਾਨ ਲਿਬੜ ਗਿਆ ਮਿੱਤਰੋ। ਹੁਣ ਆ ਵੀ ਕਢਵਾ ਦੇ।
ਪਰਲਾ ਟੈਟ ਲਾ ਦਈਏ ਫੁੱਲ ਪਰਲਾ।
ਹੈਂ, ਕਿਹੜੀ ਅਲਟਰਾ ਟੈਟ?
ਇਧਰ ਅਰਲਾ ਟੈਟ ਲਾ ਕੇ ਪਾਣੀ ਹੈਗੀ ਹੈ।
ਕੁਛ ਮਰਜ਼ੀ ਲਾ ਕੇ ਪਾ ਦੀ ਯਾਰ, ਖੜਨਾ ਨਹੀਂ ਚਾਹੀਦਾ।
ਖੜਨਾ ਖੜਨ ਨਹੀਂ ਦਿੰਦੇ।
ਹੁਣ ਤੀਜੀ ਸਲੀਪ ਰਹਿ ਗਈ ਹੈ।
ਬਾਬੇ ਨੂੰ ਕਹਾਂਗੇ ਇੱਥੇ, ਬਾਬੇ ਨੂੰ ਪਹਿਲਾਂ ਹੀ ਕਹਿ ਦੇਣਾ ਆਪਾਂ
ਹੈਂ, ਕੀ ਕਹਿ ਦੇਣਾ ਬਾਬੇ ਨੂੰ?
ਕਿ ਬਾਬਾ ਸਾਡਾ ਹੀ ਚੱਲੇ ਬਸ।
ਨਾ ਸਭ ਦਾ ਚੱਲੇ,
ਨਾ ਨਾ, ਵਧੀਆ ਸਾਡਾ ਚੱਲੇ।
ਖੜੇ ਨਾ ਆਪਣਾ ਬਸ।
ਚਲਾ।
ਚੱਲ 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 ਚੱਲ, ਆ ਗਈ। ਚੱਲ ਚੱਲ ਬਸ। ਓ ਹੋ ਹੋ ਹੋ,
ਔਰ ਲੱਗੀ ਹੈ।
ਕੰਮ ਗਲਤ ਕਰਦਾ। ਮਾੜੀ ਦੁਬਾਰਾ ਮਾਰ, ਥੱਲੇ ਡਿੱਗ ਪਈ। ਮਾੜੀ ਮਾਰ ਸੱਟ। ਚੱਕ ਲੈ।
ਆ ਗਈ।
ਹਾਂ ਹਾਂ, ਆਹ ਸਾਲੀ ਫਸ ਗਈ ਵਿੱਚ।
ਹੋਰ ਮਾਰਾ ਥੋੜਾ।
ਮਾਰ ਸੱਟ ਮਾੜੀ ਸਿਰੇ ਤੇ। ਕੱਢ ਦੇਣਾ ਫੋਨ। ਲੈ ਵੀ ਮਿੱਤਰੋ, ਆਪਾਂ ਟਰੈਕਟਰ ਦਾ ਫੜਾ ਕੇ ਸਮਾਨ ਚੱਲ ਪਏ ਘਰਾਂ ਨੂੰ ਵਾਪਸ। ਤੇ ਆਪਾਂ ਕਿਰਾਂ ਚੱਲ ਕੇ ਰੋਟੀ ਪਾਣੀ ਖਾਂਦੇ ਆ, ਚਾਹ ਪੀ ਕੇ ਤੇ ਫਿਰ ਟਰੈਕਟਰ ਕਰਾਂਗੇ ਟੈਸਟਿੰਗ ਸ਼ਾਮ ਨੂੰ। ਤੇ ਮੈਂ ਮਿੱਤਰੋ ਫਿਰ ਆਹ ਵਲੋਗ ਅੱਜ ਦਾ ਆਪਾਂ ਇੱਥੇ ਹੀ ਕਰਦੇ ਆ ਸਮਾਪਤ। ਇੱਥੋਂ ਦੇ ਮੰਨ ਲਓ ਮੈਂ ਨਾ ਫਿਰ ਇਹ ਵਲੋਗ ਅਪਲੋਡ ਕਰ ਦਿੰਦਾ ਹੁਣ, ਫਿਰ ਟੈਸਟਿੰਗ ਵਾਲਾ ਆਪਾਂ ਅੱਡ ਪਾ ਲਾਂਗੇ ਤੇ ਸਵੇਰੇ ਜਿਹੜਾ ਜਾਵਾਂਗੇ ਮੇਲੇ ਤੇ ਉਹ ਅੱਡ ਪਾ ਲਾਂਗੇ ਆਪਾਂ। ਤਾਂ ਕਰਕੇ ਫਿਰ ਆਪਣਾ ਅੱਜ ਦਾ ਵਲੋਗ ਮਿੱਤਰੋ ਇੰਨਾ ਕੁ ਆ। ਮਿਲਦੇ ਆ ਅਗਲੇ ਵਲੋਗ ਦੇ ਵਿੱਚ।